ਹਾਂਜੀ ਮਿੱਤਰੋ, ਪੈਟਰੋਲ ਦੀ ਕਾਰ ਲੈਣੀ ਹੈ ਤੁਹਾਨੇ, ਅੱਜ ਆਪਾਂ ਖੜੇ ਹਾਂ ਟਰਾਈ ਸਿਟੀ ਕਾਰਸ Mohali ਸਤੱਤਰ ਸੈਕਟਰ 'ਚ। ਇਹ ਵੀਰੇ ਕਾਰ
ਇਹ ਵੀਰੇ ਦੋ ਹਜ਼ਾਰ ਪੰਦਰਾਂ ਮਾਡਲ ਹੈ ਜੀ, Z X I ਹੈ, ਪੁਸ਼ ਬਟਨ ਨਾਲ ਸਟਾਰਟ ਹੈ ਜੀ, ਟੌਪ ਮਾਡਲ ਜੀ।
ਠੀਕ ਹੈ, ਠੀਕ ਹੈ, Alloy, push button, automatic climate control, request sensor.
ਸਾਰਾ ਕੁਝ company ਤੋਂ ਹੈ ਜੋ ਵੀ ਲੱਗਿਆ ਇਹ। ਹਾਂ, ਕੰਪਨੀ ਜੀ, ਟੌਪ ਮਾਡਲ ਹੈ ਜੀ।
ਠੀਕ ਹੈ ਵੀਰੇ। ਲਓ ਜੀ ਬਾਈ, ਕਾਲ ਕਰ ਲਓ ਜੇ ਕਿਸੇ ਨੇ ਕਾਰ ਲੈਣੀ ਹੈ ਬਾਈ। ਬਹੁਤ ਸੋਹਣੀ ਕਾਰ, ਚੱਲੀ ਕਿ ਨਹੀਂ ਗਏ?
ਚੱਲੀ ਵੀਰੇ ਪੈਂਹਠ ਹਜ਼ਾਰ।
ਰੇਟ ਕਿੰਨਾ ਹੈ?
ਰੇਟ ਵੀਰੇ ਚਾਰ ਲੱਖ ਤੀਹ ਹਜ਼ਾਰ ਦੀ ਲਾਸਟ।
ਚਾਰ ਤੀਹ।
ਹਾਂ ਜੀ।
ਆਹ ਵੀਰੇ ਮਾਡਲ?
ਇਹ ਵੀਰੇ ਦੋ ਹਜ਼ਾਰ ਦਸ ਫਸਟ ਓਨਰ ਕਾਰ ਹੈ ਜੀ।
ਠੀਕ ਹੈ, ਕੰਡੀਸ਼ਨ?
ਹਾਂਜੀ। ਕੰਡੀਸ਼ਨ ਓਕੇ ਹੈ ਜੀ।
ਠੀਕ, ਇੰਜਨ ਵਧੀਆ,
ਇੰਜਨ ਵਧੀਆ ਜੀ, ਸਭ ਕੁਝ ਕਾਰ ਦਾ ਵਧੀਆ, ਪੇਪਰ ਓਕੇ ਹੈ, ਕੰਡੀਸ਼ਨ ਓਕੇ ਹੈ, ਨਾਲ ਦੀ ਨਾਲ ਟਰਾਂਸਫਰ ਕਾਰ ਦੀ।
ਤੇ ਠੀਕ ਹੈ, ਠੀਕ ਹੈ, ਬਸ ਬੰਦਾ ਚਲਾਉਣ ਵਾਲਾ ਓਕੇ ਹੋਵੇ, ਹੈਨਾ?
ਹਾਂ ਬਸ, ਬਿਲਕੁਲ ਬਿਲਕੁਲ।
ਤੇ ਕਾਲ ਕਰ ਲਓ ਵੀ ਜੇ ਕਿਸੇ ਨੇ ਕਾਰ ਲੈਣੀ ਹੈ। ਤਾਂ ਰੇਟ ਵੀਰੇ?
ਰੇਟ ਵੀਰੇ ਇੱਕ ਲੱਖ ਪਚਵੰਜਾ ਹਜ਼ਾਰ ਰੁਪਇਆ ਜੀ, ਬਾਕੀ ਹੋਰ ਮਾਣ ਤਾਣ ਕਰ ਦਾਂਗੇ ਜੀ।
ਲਓ ਬਈ ਮਿੱਤਰੋ, ਦਸ ਮਾਡਲ, ਚਾਰੇ ਪਾਵਰ ਵਿੰਡੋ ਆ, ਠੀਕ ਹੈ, ਘੈਂਟ ਕਾਰ ਹੈ। ਕਾਲ ਕਰ ਲਓ ਜੇ ਕਿਸੇ ਨੇ ਕਾਰ ਲੈਣੀ ਹੈ।
ਹਾਂਜੀ।
ਬਾਕੀ ਲੋਨ ਕਰਾਉਣਾ, ਲੋਨ ਵੀ ਹੋ ਜੂ, ਠੀਕ ਹੈ, ਆਹ ਵਾਲੀ ਕਾਰ ਤੇ, ਪਰ ਇਹ ਤੇ ਨਹੀਂ।
ਆ ਆਹ ਵਾਲੀ ਤੇ ਜੀ, ਦਸ ਮਾਡਲ ਕਾਰ ਤੇ ਵੀਰ ਲੋਨ ਨਹੀਂ ਹੁੰਦਾ ਨਾ ਗਿਆਰਾਂ ਤੇ ਬਾਰਾਂ ਤੇਰਾਂ ਮਾਡਲ ਕਾਰ ਤੇ ਲੋਨ ਹੁੰਦਾ ਜੀ।
ਠੀਕ ਹੈ ਬਾਈ, ਸਤਿ ਸ਼੍ਰੀ ਅਕਾਲ।
ਹਾਂਜੀ।